ਤਾਂ ਵਿਕਰਮਜੀਤ ਸਿੰਘ ਸਾਹਨੀ ਸਾਡੇ ਨਾਲ ਨੇ, ਉਹਨਾਂ ਨੇ ਅਖਤਿਆਰੀ ਫੰਡ ਦੇ ਵਿੱਚੋਂ ਵੀ ਕੁਝ ਰਾਸ਼ੀ ਦਿੱਤੀ ਹੈ। ਸਾਹਨੀ ਸਾਹਿਬ ਦੇ ਨਾਲ ਹੀ ਗੱਲਬਾਤ ਕਰ। ਸਾਹਨੀ ਸਾਹਿਬ, ਅੱਜ ਤੁਸੀਂ ਇੱਥੇ ਆਏ ਹੋ, ਡਾਕਟਰ ਸਾਹਿਬ ਵੀ ਨਾਲ ਨੇ, ਕਮਿਸ਼ਨਰ ਸਾਹਿਬ ਵੀ ਨਾਲ ਨੇ, ਕੀ ਤੁਸੀਂ ਅੱਜ ਕਹਿਣਾ ਚਾਹੁੰਦੇ ਇਸ ਜਗ੍ਹਾ ਦੇ ਉੱਤੇ? ਤੁਸੀਂ ਚਰਚਾ ਵੀ ਕੀਤੀ ਕੁਝ ਪ੍ਰੋਜੈਕਟਸ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਅੱਜ ਡਾਕਟਰ ਨਿੱਜਰ ਸਾਹਿਬ ਜੋ ਅੰਮ੍ਰਿਤਸਰ ਤੋਂ ਐਮਐਲਏ ਨੇ ਸਾਡੇ, ਧੂਤ ਸਾਹਿਬ ਜੋ ਕਾਉਂਸਲਰ ਨੇ ਜਰਨੈਲ ਸਿੰਘ ਧੂਤ ਜੀ, ਔਰ ਕਮਿਸ਼ਨਰ ਸਾਹਿਬ ਹਰਪ੍ਰੀਤ ਜੀ ਬਹੁਤ ਹੀ ਡਾਇਨਮਿਕ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਤੋਂ, ਟੂਰਿਜ਼ਮ ਡਿਪਾਰਟਮੈਂਟ ਤੋਂ ਮੈਡਮ। ਤੇ ਸਾਡਾ ਇਹ ਚਾਅ ਸੀ ਕਿ ਜਦੋਂ ਵੀ ਮੈਂ ਆਉਂਦਾ ਜਾਂ ਕੋਈ ਹੋਰ ਵੀਆਈਪੀ ਆਉਂਦੇ ਹੈ ਤੇ ਇਹ ਸਾਰੇ ਪੁਲਿਸ ਵਾਲੇ, ਸਕਾਟ ਵਾਲੇ ਇੱਕ ਭੀੜੀ ਜਿਹੀ ਗਲੀ ਚੋਂ, ਉਹ ਬੜਾ ਡਿਸਗ੍ਰੇਸਫੁਲ ਲੱਗਦਾ ਕਿ ਭੀੜੀ ਜਿਹੀ ਗਲੀ ਚੋਂ ਸਾਰਿਆਂ ਨੂੰ ਲੈ ਆਉਂਦੇ। ਚਲੋ ਵਧੀਆ ਗੱਲ ਹੈ, ਲੇਕਿਨ ਇਹ ਜਿਹੜਾ ਗਲਿਆਰਾ ਬਹੁਤ ਵਧੀਆ ਬਣ ਗਿਆ, ਐਸਜੀਪੀਸੀ ਨੇ ਬੜੀ ਉਦੋਂ ਹਿੰਮਤ ਕਰਕੇ ਬਹੁਤ ਬਿਊਟੀ। ਪਰ ਇਸ ਤੋਂ ਪਹਿਲਾਂ ਜਿੱਦਾਂ ਪਾਰਕਿੰਗ ਤੋਂ ਲੈ ਕੇ ਇੱਥੇ ਆਉਣ ਤੱਕ ਜਿਹੜੀ ਹੈਰੀਟੇਜ ਵਾਕ ਹੈ, ਉਹਦੇ 'ਚ ਬੜੀਆਂ ਕਮੀਆਂ ਪੇਸ਼ੀਆਂ, ਉਹ ਵਧੀਆ ਨਹੀਂ ਹੈ। ਪਹਿਲੇ ਸਫਾਈ ਦੀ ਗੱਲ ਸੀ, ਉਹ ਅਸੀਂ ਅੱਜ ਇਹਨਾਂ ਨਾਲ ਫੈਸਲਾ ਲਿਆ ਕਿ ਮੈਂ ਜਾਤੀ ਤੌਰ ਤੇ ਦੋ ਵੱਡੀਆਂ ਮਸ਼ੀਨਾਂ ਆਟੋਮੈਟਿਕ ਜਿਹੜੀਆਂ ਸਾਰਾ ਦਿਨ ਹੁਣ ਚਲਾਉਣਾ ਇਹਨਾਂ ਦਾ ਕੰਮ ਹੈ, ਅਸੀਂ ਮਸ਼ੀਨਾਂ ਦੇ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਇਹਦੀ ਸਫਾਈ ਹੋ ਗਈ, ਫਿਰ ਇਹਦੀ ਬਿਊਟੀਫਿਕੇਸ਼ਨ ਲਈ ਜਿਹੜਾ ਇਹ ਪੇਂਟ ਕਾਫੀ ਪੁਰਾਣਾ ਹੈ ਤੇ ਉਹਦੀ ਸਾਰੀ ਪੇਂਟ ਔਰ ਪਾਲਿਸ਼, ਉਹਦੇ ਵੀ ਇਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਏਡ ਭੇਜਾਂਗੇ। ਫਿਰ ਇਹਦੇ 'ਚ ਪਲਾਂਟਰ ਕੁਛ ਹੋਰ ਲੱਗਣੇ ਆ। ਫਿਰ ਇਨਕਰੋਚਮੈਂਟ ਦੀ ਵੀ ਗੱਲ ਹੋਈ ਜੋ ਡਾਕਟਰ ਨਿੱਜਰ, ਅਸੀਂ ਡਾਕਟਰ ਨਿੱਜਰ ਦੀ ਟੀਮ, ਧੂਤ ਸਾਹਿਬ ਦੀ ਟੀਮ, ਕਮਿਸ਼ਨਰ ਸਾਹਿਬ, ਪੁਲਿਸ ਵਾਲੇ ਸਾਰੇ ਜਿਹੜੇ ਆਪਣੇ ਦੁਕਾਨਦਾਰ ਭਰਾ ਹੈ। ਦੇਖੋ, ਇਹ ਦਰਬਾਰ ਸਾਹਿਬ ਦਾ ਰਸਤਾ ਹੈ, ਠੀਕ ਹੈ, ਹਰ ਇੱਕ ਨੇ ਰੋਜੀ ਰੋਟੀ ਕਮਾਣੀ ਹੈ, ਪਰ ਆਪਣਾ ਇੱਕ ਦਾਇਰਾ, ਇੱਕ ਡਿਸਿਪਲਨ 'ਚ ਕਮਾਈਏ। ਤੇ ਅਸੀਂ ਸਾਰੇ ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਵੀ ਦੁਕਾਨ ਤੱਕ ਹੀ ਰਹੋ, ਦੁਕਾਨ ਤੋਂ ਬਾਹਰ ਕੱਪੜੇ ਟੰਗਣੇ ਜਾਂ ਫੜੀਆਂ ਲਾਣੀਆਂ ਜਾਂ ਕੋਈ ਖਾਣ ਦਾ ਸਮਾਨ ਵੇਚਣਾ, ਉਹ ਉੱਥੇ ਤੱਕ ਰਹੋ, ਤਾਂ ਕਿ ਇੱਕ ਖੂਬਸੂਰਤੀ ਨੂੰ ਆਪਾਂ ਗੁਰੂ ਮਹਾਰਾਜ, ਬਾਹਰੋਂ ਬੰਦੇ ਆ ਰਹੇ ਹੋਣੇ, ਕੈਨੇਡਾ ਦੇ ਬੰਦੇ ਮਿਲੇ, ਉਹ ਮਿਲੇ, ਉਹ ਕਹਿੰਦੇ ਯਾਰ ਇੰਨੀ ਇੱਥੇ ਸਫਾਈ ਨਹੀਂ ਹੈਗੀ। ਫਿਰ ਸ਼ਾਮ ਨੂੰ ਕੋਈ ਉੱਥੇ ਕੋਈ ਐਕਟੀਵਿਟੀ ਚੱਲ ਜਾਂਦੀ ਹੈ। ਫਿਰ ਬਜ਼ੁਰਗਾਂ ਲਈ ਜਿਹੜਾ ਉਹ ਗੋਲਫ ਕਾਰਟ ਦੀ ਗੱਲ ਹੋਈ ਤਾਂ ਦੋ ਜਾਂ ਤਿੰਨ ਗੋਲਫ ਕਾਰਟਾਂ ਅਸੀਂ ਭੇਜ ਰਹੇ ਹਾਂ, ਉਹਦੀ ਮਾਇਕ ਸਹਾਇਤਾ, ਤਾਂ ਕਿ ਉੱਥੋਂ ਪਾਰਕਿੰਗ ਵਾਲੇ ਚੌਂਕ ਤੋਂ ਗੋਲਫ ਕਾਰਟ ਚੱਲੇ ਉਹ ਵਾਪਸ। ਤੇ ਇਹ ਮਤਲਬ heritage walk should look like a real heritage, ਜਿਵੇਂ ਉਹ ਬਣਿਆ, ਕਿਉਂਕਿ ਹੁਣ ਹੈਰੀਟੇਜ ਵਾਕ ਉੱਦਾਂ ਲੱਗਦੀ ਨਹੀਂ, ਕੋਈ ਡਸਟਬਿਨ ਵੀ ਨਹੀਂ ਹੈਗੇ, ਫਿਰ ਡਸਟਬਿਨ ਲਵਾਉਣੇ ਆ। ਹੁਣ ਅਸੀਂ ਦੇਖਿਆ ਕੋਈ ਡੌਗਸ ਦੋ ਉੱਥੇ ਪਏ ਸੀ ਵਗੈਰਾ ਵਗੈਰਾ। ਔਰ ਸ਼ਾਮ ਨੂੰ ਦੱਸਿਆ ਕੁਝ ਵੀਰਾਂ ਨੇ ਕੋਈ ਫੋਟੋਗ੍ਰਾਫੀ ਵਗੈਰਾ, ਕੋਈ ਟੂਰਿਸਟ ਸਪੌਟ ਤੇ ਨਹੀਂ ਹੈਗਾ ਨਾ ਇਹ। ਇਹ ਗੁਰੂ ਮਹਾਰਾਜ ਜੀ ਦਾ ਬਹੁਤ ਹੀ ਮੁਕੱਦਸ ਸਥਾਨ ਹੈ। ਇੱਥੇ ਸ਼ਾਮ ਨੂੰ ਕੋਈ ਫੋਟੋ ਖਿੱਚੇ ਜਾਂ ਉਹਦੇ ਲਈ ਕਮਿਸ਼ਨਰ ਸਾਹਿਬ ਨੇ ਐਗਰੀ ਕੀਤਾ ਕਿ ਚਾਰ ਪੁਲਿਸ ਦੀ ਬੀਟ ਲਗਾਈ ਜਾਏਗੀ, ਤਾਂ ਕਿ ਇੱਕ ਸਾਰੇ ਬੰਦੇ ਇਨਕਲੂਡਿੰਗ ਅਸੀਂ ਜਾਂ ਕੋਈ ਵੀ ਬਾਹਰੋਂ ABCDF, ਕੋਈ ਮੰਤਰੀ ਸਾਹਿਬ ਜਾਂ ਕੋਈ ਵੀ ਆਉਂਦਾ, ਉਹ ਆਪਾਂ ਚੱਲ ਕੇ ਆਈਏ। 5-7 ਮਿੰਟ ਦਾ ਰਸਤਾ ਹੈ। ਮੈਂ ਤਾਂ ਇਨਕਰੇਜ ਕਰਾਂਗਾ ਹਰ ਬੰਦਾ ਚੱਲ ਕੇ ਆਏ। ਅੱਛਾ, ਹਰ ਬੰਦਾ ਚੱਲ ਕੇ ਆਏਗਾ ਨਾ ਉਧਰੋਂ, ਸਫਾਈ ਵੀ ਰਹੇਗੀ। ਜਿਵੇਂ ਅੱਜ ਸਾਨੂੰ ਕਿਸੇ ਨੇ ਕਿਹਾ ਕਿ ਵੀ ਮੈਂ ਆਉਣਾ ਸੀ, ਨਿੱਜਰ ਸਾਹਿਬ ਨੇ ਆਉਣਾ ਸੀ, 3-4 ਦਿਨ ਤੋਂ ਸਫਾਈ ਚੱਲ ਰਹੀ ਹੈ। ਹਰ ਬੰਦਾ, ਹਰ VIP ਨੂੰ ਮੈਂ ਰਿਕੁਐਸਟ ਕਰਾਂਗਾ ਕਿ ਵੀ ਉਹ ਉਧਰੋਂ ਹੀ ਆਏ, ਉੱਥੇ ਗੱਡੀ ਰੋਕ ਕੇ 5-7 ਮਿੰਟ ਦਾ ਰਾਹ ਹੈ, ਜਲਿਆਂ ਵਾਲੇ ਬਾਗ ਤੋਂ ਰਾਈਟ ਮੁੜਨਾ, ਉਹ ਹਰ ਬੰਦਾ ਉੱਥੋਂ ਆਏਗਾ, ਆਟੋਮੈਟਿਕ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ it will be on the toes ਕਿ ਵੀ ਅਸੀਂ ਇਹਨੂੰ ਸਾਫ਼ ਸੁਥਰਾ ਰੱਖਣਾ।
ਸਾਹਨੀ ਸਾਹਿਬ, ਇਹ ਤੁਸੀਂ ਇਨੀਸ਼ੀਏਟ ਲਿਆ, ਤੁਸੀਂ ਜ਼ਿਕਰ ਵੀ ਕੀਤਾ, ਬਟ ਸਰਕਾਰ ਵੀ, ਕਿਉਂਕਿ ਇਹ ਜਿਸ ਲੈਵਲ ਦੇ ਪ੍ਰੋਜੈਕਟ ਨੇ, ਇਹ ਸਰਕਾਰ ਦਾ ਇਨੀਸ਼ੀਏਟ ਜੇ ਇਸ ਦੇ ਉੱਤੇ ਲਵੇ, ਸੀਐਮ ਸਾਹਿਬ ਦੇ ਵੀ ਨਿਰਦੇਸ਼ ਨੇ, ਤੁਸੀਂ ਸੀਐਮ ਸਾਹਿਬ ਨਾਲ ਵੀ ਗੱਲ ਕਰੋਗੇ ਕਿ ਇਸ ਪਾਸੇ ਜਿਹੜੇ ਪੱਕੇ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਜਿਹੜੀਆਂ ਕੁਝ ਕਮੀਆਂ ਨੇ, ਹਾਲਾਂਕਿ ਫੰਡ ਦੇ ਨਾਲ ਤੁਸੀਂ ਕਿਹਾ ਦੂਰ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋਗੇ, ਕਮਿਸ਼ਨਰ ਸਾਹਿਬ ਵੀ ਨਾਲ ਨੇ, ਬਟ ਸਰਕਾਰ ਦੇ ਪੱਧਰ ਦੇ ਉੱਤੇ ਜਿਵੇਂ ਡਾਕਟਰ ਸਾਹਿਬ ਨੇ ਵੀ ਐਫਰਟ ਕੀਤੇ ਸੀਗੇ।
ਨਹੀਂ, ਦੇਖੋ ਜਿਹੜਾ ਸੀਐਮ ਇਹ ਜਿਹੜਾ ਮੈਂ ਤੁਹਾਨੂੰ ਕਿਹਾ ਬਿਊਟੀਫਿਕੇਸ਼ਨ, ਗੋਲਫ ਕਾਰਟ, ਸਫਾਈ, ਇਹ ਛੋਟੀ ਜਿਹੀ ਗੱਲ ਹੈ ਤੇ ਅਸੀਂ ਨਹੀਂ, ਮਤਲਬ ਇੰਨੀ ਵੱਡੀ ਗੱਲ ਨਹੀਂ।
ਹਾਂ, ਛੋਟੀ ਜਿਹੀ ਗੱਲ, ਬਿਲਕੁਲ ਬਿਲਕੁਲ
ਸੀਐਮ ਸਾਹਿਬ ਨਾਲ ਤੇ ਬਹੁਤ, ਸੀਐਮ ਸਾਹਿਬ ਦਾ ਤੇ ਡ੍ਰੀਮ, ਭਗਵੰਤ ਸਿੰਘ ਮਾਨ ਜੀ ਦਾ ਡ੍ਰੀਮ ਬਹੁਤ ਵੱਡਾ ਹੈ।
ਬਿਲਕੁਲ
ਉਹਦੇ ਚਾਹੁੰਦੇ ਆ ਇੱਥੇ ਅੰਡਰਗਰਾਉਂਡ ਟਨਲ ਬਣ ਜੇ ਉੱਥੋਂ, ਕਿ ਅੰਡਰਗਰਾਉਂਡ ਪਾਰਕਿੰਗ ਦੀ ਕਮੀ ਹੈ।
ਜੀ
ਜੇ ਉਹ ਪਾਰਕਿੰਗ ਨਹੀਂ, ਉਹ ਪਾਰਕਿੰਗ 'ਚ ਵੀ ਅੱਜ ਸਾਨੂੰ ਨੁਕਸ ਪਤਾ ਲੱਗੇ, ਲਿਫਟ ਨਹੀਂ ਚੱਲ ਰਹੀ, ਉੱਥੇ ਪਤਾ ਲੱਗਿਆ ਪੌਣਾ ਪੌਣਾ ਘੰਟਾ ਵੇਟਿੰਗ ਹੈ। ਉਹ ਆਟੋਮੇਟਿਡ, ਕਮਿਸ਼ਨਰ ਸਾਹਿਬ ਨੇ ਕਿਹਾ ਆਟੋਮੇਟਿਡ ਮਸ਼ੀਨਾਂ ਲਾਵਾਂਗੇ। ਹਾਂ, ਕਮਿੰਗ ਬੈਕ ਟੂ ਸੀਐਮ ਸਾਹਿਬ, ਉਹਨਾਂ ਦਾ ਤਾਂ ਸੁਪਨਾ ਹੈ, ਉਹ ਗੱਲਬਾਤ ਚੱਲ ਰਹੀ ਹੈ central ministry, ministry of urban development ਵੀ ਚੱਲ ਰਹੀ ਹੈ, ਵਰਲਡ ਬੈਂਕ ਨਾਲ ਵੀ ਚੱਲ ਰਹੀ ਹੈ, because Darbar Sahib ਦੁਨੀਆ ਦਾ ਇੱਕ ਮੁਕੱਦਸ ਸਥਾਨ ਹੈ।
ਜੀ ਜੀ ਬਿਲਕੁਲ ਮੁਕੱਦਸ ਸਥਾਨ ਹੈ ਜੀ।
ਇੱਥੇ ਤੇ ਇਹਦੀ ਅਪਰੋਚ ਤੇ ਬਹੁਤ ਵਧੀਆ ਹੋਣੀ ਚਾਹੀਦੀ, ਇੱਥੇ ਅੰਡਰਗਰਾਉਂਡ ਟਨਲ ਹੋਵੇ ਉੱਥੋਂ ਘਿਓ ਵਾਲੇ ਚੌਂਕ ਤੋਂ ਜਾਂ ਜਿੱਥੋਂ ਵੀ।
ਜੀ
ਪਹਿਲਾਂ ਇੱਕ ਮੋਨੋਰੇਲ ਦਾ ਪ੍ਰੋਗਰਾਮ ਬਣਿਆ ਸੀ, ਉਹ ਫਿਰ ਚੱਲਿਆ ਨਹੀਂ, ਉਹ ਪਤਾ ਨਹੀਂ 8-10 ਸਾਲ ਹੋ ਗਏ।
ਜੀ ਹੂੰ ਹੂੰ
ਇਹ ਟਨਲ ਬਣੇ ਔਰ ਮਲਟੀ ਅੰਡਰਗਰਾਉਂਡ ਪਾਰਕਿੰਗ ਬਣੇ, ਉਹਦੇ ਲਈ ਸੈਂਟਰ 'ਚ ਮੈਂ ਬਹੁਤ ਵਾਰੀ ਸਵਾਲ ਚੁੱਕਿਆ, ਐਤਕੀ ਫਿਰ ਸਵਾਲ ਚੁੱਕਾਂਗੇ।
ਜੀ
ਉਹ ਦੇਖੋ ਸੈਂਟਰ ਦੇ ਫੰਡਸ ਦੇ ਨਾਲ ਹੀ ਪੰਜਾਬ ਸਰਕਾਰ ਕਰ ਸਕਦੀ ਹੈ, ਪਰ ਉਹ ਸੀਐਮ ਸਾਹਿਬ ਦਾ, ਸਾਡਾ ਸਾਰਿਆਂ ਦਾ ਸੁਪਨਾ ਹੈ ਕਿ ਵੀ ਇਹਦੀ ਅਪਰੋਚ ਬਹੁਤ ਬਿਊਟੀਫਾਈ ਕੀਤੀ ਜਾਏ।
ਐਸਾ ਜੀ। ਸਾਹਨੀ ਸਾਹਿਬ, ਬਹੁਤ ਸਾਰੇ ਕੇਂਦਰੀ ਮੰਤਰੀ ਵੀ ਇੱਥੇ ਆਉਂਦੇ ਨੇ, ਪ੍ਰਧਾਨ ਮੰਤਰੀ ਜੀ ਵੀ ਆਏ ਸੀ। ਕੇਂਦਰ ਦੇ ਹੋਰ ਕੋਈ ਪ੍ਰੋਜੈਕਟ ਜਿਹੜੇ ਨੇ ਜਿਹੜੇ ਗੁਰੂ ਦੀ ਨਗਰੀ ਨਾਲ ਸੰਬੰਧਿਤ ਹੋਣ ਜਾਂ ਤੁਹਾਡੇ ਕਿਸ ਤੇ ਤੁਸੀਂ ਚਰਚਾ ਕੀਤੀ ਹੋਵੇ, ਜੇ ਜਾਣਕਾਰੀ ਦੇ ਸਕੋ?
ਨਹੀਂ, ਉਹ ਤੇ ਅੱਜ ਹੀ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿ ਵੀ ਜਿਹੜਾ 100 ਏਕੜ ਦਾ ਇੱਥੇ ਪ੍ਰੋਜੈਕਟ ਹੈ, ਔਰ ਇੱਕ ਤੇ ਉਹ ਮਾਲ ਬਣ ਰਿਹਾ, ਯੂਨਿਟੀ ਮਾਲ ਅੰਮ੍ਰਿਤਸਰ ਦੇ ਵਿੱਚ, ਸਾਰੀਆਂ ਸਟੇਟਾਂ ਦਾ ਮਤਲਬ ਕਰ ਰਿਹਾ।
ਜੀ ਜੀ ਜੀ
ਉਹ ਦਰਬਾਰ ਸਾਹਿਬ ਨਾਲ ਕਨੈਕਟਡ ਨਹੀਂ, ਪਰ ਅੰਮ੍ਰਿਤਸਰ ਕਿਉਂਕਿ ਦਰਬਾਰ ਸਾਹਿਬ ਕਰਕੇ ਇੱਥੇ ਟੂਰਿਜ਼ਮ ਦੀ ਬਹੁਤ ਮਹੱਤਤਾ ਹੈ, ਉਹਦੇ ਲਈ 100 ਏਕੜ ਦਾ ਜਿਹੜਾ ਅੱਜ ਹੀ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਵੀ 100 ਏਕੜ ਦਾ ਇੱਕ ਮਲਟੀ ਡਾਇਮੈਂਸ਼ਨਲ, ਜਿਹਦੇ 'ਚ ਹੋਟਲ, ਰੈਸਟੋਰੈਂਟ, ਬੈਂਕੁਏਟ ਹਾਲ ਵਗੈਰਾ ਹੋਣਗੇ।
ਅੰਮ੍ਰਿਤਸਰ ਦੇ ਨਾਲ ਹੈ ਜੀ, ਬਿਲਕੁਲ
ਔਰ ਕਨਵੈਨਸ਼ਨ ਸੈਂਟਰ ਦੀ ਬਹੁਤ ਵੱਡੀ ਡਿਮਾਂਡ ਹੈ। ਉਹ ਅਸੀਂ ਇੱਥੇ ਪਾਈਟੈਕਸ 'ਚ ਮੈਂ ਹਰ ਸਾਲ ਆਨਾ, ਕਮਿਸ਼ਨਰ ਸਾਹਿਬ ਖੜ੍ਹੇ ਆ, ਉਹ ਐਵੇਂ ਮੈਦਾਨ ਲੈ ਕੇ ਵਿਚਾਰੇ ਖਰਚ ਕਰਦੇ ਆ।
ਬਿਲਕੁਲ ਜੀ,
ਉਹ ਪਿੱਛੇ ਕੋਈ ਜਗ੍ਹਾ ਮਿਲੀ ਸੀ ਉਹ ਉਸੇ ਰੋਡ 'ਤੇ, ਲੇਕਿਨ ਉਹ ਇੰਡਸਟਰੀ ਨੂੰ ਪਸੰਦ ਨਹੀਂ ਹੈ। ਉਹ ਚਾਹੁੰਦੇ ਆ ਬਾਈਪਾਸ 'ਤੇ ਕੋਈ 70-80 ਏਕੜ ਜਗ੍ਹਾ ਪਈ ਹੈ। ਉਹ ਸੀਐਮ ਸਾਹਿਬ ਨਾਲ ਗੱਲਬਾਤ ਚੱਲ ਰਹੀ ਹੈ, ਨਿੱਜਰ ਸਾਹਿਬ ਤੇ ਸਾਰੇ ਸਾਡੇ ਐਮਐਲਏ ਸਾਹਿਬ, ਉਹ ਇੰਡਸਟਰੀ ਜਿਹੜਾ ਡਿਪਾਰਟਮੈਂਟ ਆਫ ਇੰਡਸਟਰੀ ਹੈ।
I think ਤੁਸੀਂ ਪਿਛਲੀ ਵਾਰੀ ਵੀ ਇਹ ਗੱਲ ਕੀਤੀ ਸੀਗੀ।
ਪਿਛਲੀ ਵਾਰੀ ਕਿ ਇੱਥੇ ਕਨਵੈਨਸ਼ਨ ਸੈਂਟਰ, ਮੈਂ ਤੇ ਗੱਲ ਕਰਾਂਗਾ ਸੀਐਮ ਸਾਹਿਬ ਨਾਲ, ਜਿਹੜਾ ਇਹ 100 ਏਕੜ ਦੇ ਰਹੇ ਹੈ, ਉਹਦੇ 'ਚ ਹੀ ਕੁਛ ਪਾਰਟ ਆਪਾਂ ਕਨਵੈਨਸ਼ਨ ਸੈਂਟਰ ਤੇ ਹੋਟਲ ਉੱਥੇ ਹੀ ਬਣਾ ਲਓ, ਜੇ ਇੰਨਾ ਵੱਡਾ ਪ੍ਰੋਜੈਕਟ ਆਪਾਂ ਕਰ ਹੀ ਰਹੇ ਹਾਂ ਤੇ ਉਹ Amritsar is on the world map.
ਸੰਧ ਸਾਹਿਬ, ਇੱਕ ਹੋਰ ਸਵਾਲ ਹੈ ਕਿ ਅੰਮ੍ਰਿਤਸਰ ਦੇ ਉੱਤੇ ਬਹੁਤ ਸਾਰੀਆਂ ਫਲਾਈਟਾਂ ਪਹਿਲਾਂ ਕੋਵਿਡ ਤੋਂ ਪਹਿਲਾਂ ਚੱਲਦੀਆਂ ਸੀ। ਗੁਰੂ ਦੀ ਨਗਰੀ ਦੇ ਵਿੱਚ ਬਹੁਤ ਜਿਹੜੇ NRIs ਨੇ ਉਹਨਾਂ ਦੀ ਹੁੰਦੀ ਹੈ ਕਿ ਸਿੱਧਾ ਅੰਮ੍ਰਿਤਸਰ ਆਉਣ ਵਾਇਆ, ਹੁਣ ਦਿੱਲੀ ਵੀ ਕਈ ਆਉਂਦੇ ਨੇ। ਬਹੁਤ ਸਾਰੀਆਂ ਫਲਾਈਟਾਂ ਚੱਲ ਨਹੀਂ ਪਾਈਆਂ ਔਰ ਬਹੁਤ ਸਾਰੀਆਂ ਅਜੇ ਔਨ the pipeline ਦੇ ਵਿੱਚ ਨੇ। ਉਹ ਕਦੋਂ ਤੱਕ ਸਰ ਚੱਲ ਰਹੀ ਗੱਲ ਹੈ?
ਨਹੀਂ, ਉਹ ਅਸੀਂ ਰੈਗੂਲਰਲੀ ਦੇਖੋ, ਪਿੱਛੇ ਫਲਾਈਟ ਬੰਦ ਹੋ ਗਈ ਸੀ ਏਅਰ ਇੰਡੀਆ ਦੀ, ਉਹ ਫਿਰ ਇੱਥੇ ਬਰਮਿੰਘਮ ਵਾਲੀ ਫਲਾਈਟ ਸਾਰਿਆਂ ਨੇ ਕੋਸ਼ਿਸ਼ ਕੀਤੀ, ਅੰਮ੍ਰਿਤਸਰ ਦੇ ਵਾਸੀਆਂ ਨੇ, ਐਮਐਲਏ ਸਾਹਿਬ, ਮੈਂ ਵੀ ਪਾਰਲੀਮੈਂਟ 'ਚ ਬੋਲਿਆ, ਜੋਤੀਰਾਦਿੱਤਿਆ ਸਿੰਧੀਆ ਨੂੰ ਵੀ ਮਿਲਿਆ, ਕਾਰਗੋ ਫਲਾਈਟ ਦੀ ਗੱਲ ਚੱਲੀ।
ਬਰਮਿੰਘਮ ਆਏ
ਹੁਣ ਪਿੱਛੇ 15 ਦਿਨ ਪਹਿਲਾਂ ਗਰਮੀਆਂ ਦੇ ਵਿੱਚ ਮੈਨੂੰ ਇੱਥੇ ਅਣਖੀ ਸਾਹਿਬ ਜਾਂ ਕੋਈ ਦੋ ਬੰਦਿਆਂ ਨੇ ਲਿਖਿਆ ਕਿ ਮਲੇਸ਼ੀਅਨ ਏਅਰਲਾਈਨ ਦਾ ਸ਼ਡਿਊਲ ਦਾ ਚੱਕਰ ਸੀ। ਮੈਂ ਜੋਤੀਰਾਦਿੱਤਿਆ ਸਿੰਧੀਆ ਕੋਲ ਗਿਆ, ਸ਼ਡਿਊਲ ਅਪਰੂਵ ਕਰਾਇਆ, ਉਹਨਾਂ ਨੇ DGCA ਨੂੰ ਕਿਹਾ। ਹੁਣ ਜਿਹੜੀਆਂ ਦੂਜੀਆਂ ਫਲਾਈਟਾਂ ਜਿਵੇਂ ਕੈਨੇਡਾ ਤੋਂ ਆਉਣ ਵਾਲੀਆਂ, ਉਹ ਦੂਜੀਆਂ ਏਅਰਲਾਈਨਸ ਨੇ ਵੀ ਟ੍ਰੈਫਿਕ ਦੇਖਣਾ। ਪਰ ਮੈਂ ਤਾਂ ਚਾਹੁੰਦਾ ਵੀ ਐਮੀਰੇਟਸ ਏਅਰਲਾਈਨ, ਏਅਰ ਕੈਨੇਡਾ, ਜਿਵੇਂ ਆਪਣੇ ਦੇਖੋ ਕਿੰਨੀ ਖੱਜਲ ਖੁਆਰੀ, ਕਿਉਂਕਿ ਦਿੱਲੀ airport 60% of the traffic is from Punjab. ਇਹ ਵਿਚਾਰੇ ਉਹ ਛੋਟੀਆਂ ਫਲਾਈਟਾਂ 'ਤੇ ਬੈਗੇਜ ਦੀ ਪ੍ਰੋਬਲਮ ਮੈਂ ਹਾਈਲਾਈਟ ਕੀਤੀ ਕਿ ਡੋਮੈਸਟਿਕ ਏਅਰਲਾਈਨ 'ਤੇ 30 ਕਿਲੋ ਜਾਂ 25 ਕਿਲੋ ਹੈ, ਇੰਟਰਨੈਸ਼ਨਲ ਵਿਚਾਰੇ ਕੋਲ 50-50 ਕਿਲੋ ਹੈ।
ਦਿੱਲੀ ਜਾਂਦੇ ਜੀ।
ਤੇ ਲੱਗੇ ਹਾਂ ਅਸੀਂ, ਕਾਰਗੋ ਦੀ ਵੀ ਗੱਲ ਹੋ ਰਹੀ ਹੈ ਕਿ ਇੱਥੇ ਹਾਰਟੀਕਲਚਰ ਇੰਨਾ ਆਪਣੇ ਪੰਜਾਬ ਦੇ ਵਿੱਚ, ਇੱਥੇ ਕਾਰਗੋ ਫਲਾਈਟਸ ਹੋਣ, ਇੱਥੋਂ ਸਬਜ਼ੀਆਂ, ਫਲ ਫਰੂਟ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਕਿਸਾਨੀ ਡਿਵਰਸੀਫਿਕੇਸ਼ਨ ਦੀ ਸਰਕਾਰ ਗੱਲ ਕਰ ਰਹੀ, ਉਹਨਾਂ ਨੂੰ ਕਿਹਾ ਵੀ ਰੱਬ ਦਾ ਵਾਸਤਾ ਤੁਸੀਂ ਕਿਸਾਨਾਂ ਦਾ ਇਹੀ ਕੰਮ ਕਰਾ ਦਿਓ, ਫੁੱਲ ਸਬਜ਼ੀਆਂ, ਜੋ ਵੀ ਸਾਡਾ ਹਾਰਟੀਕਲਚਰ ਹੈ ਉਹ ਆ ਦੁਬਈ ਹੈ, ਮਿਡਲ ਈਸਟ ਵਿੱਚ ਡਿਮਾਂਡ ਹੀ ਡਿਮਾਂਡ ਹੈ। ਤੋ ਇਸ ਤਰ੍ਹਾਂ ਦੇ ਸਾਰੇ ਪ੍ਰਯਾਸ ਕਰ ਰਹੇ ਹਾਂ।
ਇੱਕ ਸੰਧ ਸਾਹਿਬ, ਇੱਕ ਹੋਰ ਸਵਾਲ ਉੱਠਦਾ ਕਿ ਕਿਉਂਕਿ ਤੁਸੀਂ ਦਿੱਲੀ ਪਾਰਲੀਮੈਂਟ ਦੇ ਵਿੱਚ ਵਪਾਰ ਜਿਹੜਾ ਕੁੱਲੀਆਂ ਨੇ ਵੀ ਆਵਾਜ਼ ਚੁੱਕੀ ਸੀ, ਭਾਰਤ ਪਾਕਿਸਤਾਨ ਦਾ ਵਪਾਰ ਜਿਹੜਾ 2019 ਤੋਂ ਹੀ ਬੰਦ ਹੈ ਜੀ, ਕਹਿੰਦੇ ਜੀ ਇਹ ਰੂਟ ਹੈ ਇਸ ਪਾਸੇ, ਜੇ ਕਿਸਾਨਾਂ ਦੇ ਹਿੱਤ ਦੀ ਤੁਸੀਂ ਗੱਲ ਕਰਦੇ ਹੋ।
ਨਹੀਂ, ਦੇਖੋ, ਮੈਂ ਬਹੁਤ ਇਹਦੇ 'ਚ ਇਨਵੋਲਵਡ ਸੀ ਜਦੋਂ ਇਹ ਖੁੱਲ੍ਹਿਆ। ਮੈਂ ਸਾਰਕ CCI ਦਾ ਚੇਅਰਮੈਨ ਸੀ ਜਦੋਂ ਇਹ ਸਾਰੇ 8 ਮੁਲਕਾਂ ਦੇ ਵਿੱਚ ਅਸੀਂ ਵੀਜ਼ੇ ਖਤਮ ਕਰਾਏ, ਸਭ ਕੁਝ ਕਰਾਇਆ। ਉਹ ਇੰਟੀਗ੍ਰੇਟਿਡ ਚੈੱਕ ਪੋਸਟ ਬਣੀ, ਜਿੱਦਣ ਉਦਘਾਟਨ ਹੋਇਆ ਮੈਂ ਉੱਥੇ ਸੀ, ਸਟੇਜ 'ਤੇ ਸੀ, ਵਗੈਰਾ ਵਗੈਰਾ।
ਬਿਲਕੁਲ
ਉਹ ਚੱਲਿਆ ਕੰਮ ਉਹਦੇ। ਚਲੋ ਕਈ ਮੈਂ ਸਮਝਦਾ ਜਿਪਸਮ ਸੀ, ਸੀਮੈਂਟ ਸੀ, ਇੱਥੋਂ ਸਬਜ਼ੀਆਂ ਜਾ ਰਹੀਆਂ ਸੀ, ਲੇਕਿਨ ਅਸੀਂ ਪੰਜਾਬੀ ਹਾਂ ਔਰ ਅੱਜ ਪੰਜਾਬੀ ਤੁਹਾਨੂੰ ਪਤਾ ਬਾਰਡਰ ਤੇ ਲੜ ਰਿਹਾ, ਪੰਜਾਬੀ ਸਾਡੇ ਮੁੰਡੇ ਲੜ ਰਹੇ ਆ। ਹੁਣ ਗੱਲ ਇਹ ਹੈ ਕਿ ਜਦੋਂ ਤੱਕ ਅਮਨ ਅਮਾਨ ਨਹੀਂ ਹੁੰਦਾ ਔਰ ਜਦੋਂ ਤੱਕ ਪਾਕਿਸਤਾਨ ਇਹ ਟੈਰਰਿਜ਼ਮ ਐਕਟੀਵਿਟੀ ਤੇ ਕਸ਼ਮੀਰ ਤੇ ਘਟੀ ਹੈ ਅੱਗੇ ਨਾਲੋਂ, ਜਦੋਂ ਤੱਕ ਦੇਖੋ ਇਹ ਬੰਦ ਨਹੀਂ ਹੁੰਦੀ ਨਾ, ਤੇ ਆਪਾਂ ਟ੍ਰੇਡ ਤੇ ਦੋਸਤੀ ਦੀ ਗੱਲ ਹੈ ਨਾ। ਪਹਿਲਾਂ ਹੁਣ ਬੰਦੇ ਉਹ ਖੁਰਾਫਾਤ ਕਰੀ ਜਾਣ, ਸਾਡੇ ਬੰਦੇ ਮਾਰੀ ਜਾਣ। ਇੱਥੇ ਡਰੱਗ ਪਿਛਲੇ ਹਫਤੇ ਤਰਨ ਤਾਰਨ 'ਚ ਪਤਾ ਤੁਹਾਨੂੰ ਡਰੋਨ BSF ਨੇ ਤਰਨ ਤਾਰਨ ਦੇ ਵਿੱਚ ਉਹਦੇ ਬਾਰਡਰ ਤੇ ਇੱਥੋਂ ਡਰੋਨ ਪਕੜੇ, ਉੱਥੋਂ ਆ ਰਹੇ ਆ ਜੇਲ੍ਹਾਂ 'ਚ। ਮੈਂ ਪਾਰਲੀਮੈਂਟ 'ਚ ਮੈਂ ਬੋਲਿਆ।
ਨਹੀਂ, ਹਰ ਮਹੀਨੇ ਹੈ ਬਿਲਕੁਲ ਜੀ
ਹੁਣ ਜਦੋਂ ਤੱਕ ਇਹ ਖੁਰਾਫਾਤਾਂ ਬੰਦ ਨਹੀਂ ਹੁੰਦੀਆਂ, ਉਹ ਕਿਸ ਮੂੰਹ ਨਾਲ ਕੇਂਦਰ ਸਰਕਾਰ ਨੂੰ ਕਹੀਏ ਟ੍ਰੇਡ ਤੇ ਖੁੱਲ੍ਹਣਾ ਚਾਹੀਦਾ। ਮੈਂ ਕਹਿੰਦਾ ਅਫਗਾਨਿਸਤਾਨ ਦਾ ਰਸਤਾ ਹੀ ਇਹ ਹੈ। ਪਰ ਹੁਣ ਦੇਖੋ ਪੰਜਾਬ ਉੱਥੇ ਵੀ ਉਹ ਸ਼ਰੀਫ ਸਾਹਿਬ ਆ ਰਹੇ ਆ, ਉਹ ਜਦੋਂ ਵੀ ਸ਼ਰੀਫ ਆਉਂਦਾ ਉਹ ਕੁਛ ਅਮਨ ਅਮਾਨ।
ਹਾਲਾਤ।
ਹੁਣ ਮੈਨੂੰ ਲੱਗਦਾ ਇਹ ਸਾਈਕਲ ਮੈਂ ਦੇਖ ਰਿਹਾ 15-20 ਸਾਲ ਤੋਂ, 2-4 ਸਾਲ ਦੋਸਤੀ ਚੱਲਦੀ ਹੈ, ਟ੍ਰੇਡ ਚੱਲਦਾ, ਫਿਰ ਥੱਲੇ। ਹੁਣ ਮੈਨੂੰ ਉਮੀਦ ਹੈ ਕਿ ਨਵੀਂ ਸਰਕਾਰ ਉੱਥੇ ਬਣ ਰਹੀ ਹੈ, ਇੱਥੇ ਵੀ ਬਣੇਗੀ ਉਦੋਂ ਬਾਅਦ, ਕਿਉਂਕਿ ਆਪਣਾ ਗੁਜ਼ਾਰਾ ਨਹੀਂ ਹੈ, ਗੁਆਂਢੀ ਮੁਲਕ ਹੈ। ਇਹ ਮੈਂ ਤੁਹਾਡੇ ਨਾਲ ਬੜਾ ਸਹਿਮਤ ਹਾਂ ਕਿ ਪੰਜਾਬ ਦੀ ਇਕਨੋਮੀ ਬਹੁਤ, ਇਹ ਟ੍ਰੇਡ ਖੁੱਲ੍ਹਣਾ ਚਾਹੀਦਾ, ਲੇਕਿਨ not at the dead bodies of our soldiers.
Sir, ਇੱਕ ਆਖਰੀ ਸਵਾਲ ਹੈ, ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਮੇਰਾ ਆਖਰੀ ਸਵਾਲ ਬਸ ਇਹ ਜੀ।
ਬਸ ਠੀਕ ਹੈ, ਨਹੀਂ ਬਸ ਠੀਕ ਹੈ, ਹੁਣ ਕਿਸਾਨਾਂ ਤੇ ਨਹੀਂ ਬੋਲ, ਉਹ ਵੀ ਗੱਲ ਨਾ, ਮੈਂ ਪਾਣੀ ਦੇ ਦਿਓ।
ਤੁਹਾਡਾ ਵਿਕਰਮਜੀਤ ਸਿੰਘ ਸਾਹਨੀ, ਬਿਲਕੁਲ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਿੰਘ ਸਾਹਨੀ ਤਾਂ ਅੰਮ੍ਰਿਤਸਰ ਦੇ ਨਾਲ ਰਿਲੇਟਡ ਜਿਹੜੇ ਵੱਡੇ ਉਹਨਾਂ ਨੇ ਕੁਝ ਜਿਹੜੇ ਆਪਣੇ ਅਖਤਿਆਰੀ ਫੰਡਸ ਦੇ ਵਿੱਚੋਂ ਜਿਹੜੀ ਏਡ ਦੇਣ ਦੀ ਗੱਲ ਕੀਤੀ ਸੀ, ਨਾਲ ਹੀ ਉਹਨਾਂ ਨੇ ਉਹਨਾਂ ਮੁੱਦਿਆਂ ਤੇ ਵੀ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਡ੍ਰੀਮ ਹੈ ਉਸ ਕਿ ਅੰਮ੍ਰਿਤਸਰ ਦੀ ਜਿਹੜੀ ਉਹ ਇੱਕ ਜਿਹੜੀ ਟਨਲ ਬਣਾਉਣਾ ਚਾਹੁੰਦੇ ਨੇ, ਤਾਂ ਉਸ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਤਾਂ ਮਕਸਦ ਇਹੋ ਹੀ ਹੈ ਕਿ ਗੁਰੂ ਦੀ ਨਗਰੀ ਨੂੰ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ, ਇਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਮੁਸ਼ਕਲ ਜਿਹੜੀ ਹੈ ਉਹ ਨਾ ਆਵੇ ਤੇ ਵੱਧ ਤੋਂ ਵੱਧ ਜਿਹੜੇ ਲੋਕ ਨੇ ਇੱਥੇ ਜਿਹੜੀ ਹੈਰੀਟੇਜ ਸਟਰੀਟ ਰਾਹੀਂ ਪੈਦਲ ਰਸਤੇ ਜਿਹੜੇ ਇੱਧਰ ਪਹੁੰਚਣ। ਤੇ ਜਿਹੜੀ ਰਸਤੇ ਦੇ ਵਿੱਚ ਹੈਰੀਟੇਜ ਸਟਰੀਟ ਦੀ ਸਫਾਈ ਦੀ ਗੱਲ ਹੈ, ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਉਹਨਾਂ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਰੋਜ਼ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਵੱਧ ਤੋਂ ਵੱਧ ਫਲਾਈਟਾਂ ਦੇ ਸਵਾਲ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ NRIs ਜਿਹੜੇ ਨੇ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਈਜ਼ੀ ਫਲਾਈਟਸ ਜਿਹੜੀਆਂ ਮਿਲਣ ਤਾਂ ਕਿ ਉਹ ਸਿੱਧਾ ਅੰਮ੍ਰਿਤਸਰ ਆ ਕੇ ਗੁਰੂ ਦੀ ਨਗਰੀ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਸਕਣ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.